ਪਰਮ ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀਓ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸ਼ਹੀਦੀ ਪੁਰਬ ਨੂੰ ਆਓ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਗੁਰੂ ਚਰਨਾਂ ਚ ਲਵਾਈਏ ਹਾਜ਼ਰੀ, ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਓ ਸਤਿਗੁਰਾਂ ਜੀ ਦੇ ਪਾਵਨ ਸ਼ਲੋਕਾਂ ਦੀ ਸ਼ਲੋਕ ਮਹਲਾ ਨੌਵਾਂ ਦੀ ਵਿਆਖਿਆ ਲੜੀਵਾਰ ਚੱਲ ਰਹੀ ਹੈ, ਸਰਵਣ ਕਰਨਾ ਜੀ। ਜਿਹਵਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ। ਹੇ ਭਾਈ, ਤੈਨੂੰ ਅਕਾਲ ਪੁਰਖ ਪਰਮੇਸ਼ਰ ਨੇ ਸੁੰਦਰ ਕਾਇਆ ਦਿੱਤੀ ਹੈ, ਇਹਦੇ ਵਿੱਚ ਤੈਨੂੰ ਗਿਆਨ ਇੰਦਰੇ ਵੀ ਦਿੱਤੇ ਨੇ, ਜਿਨ੍ਹਾਂ ਦਾ ਤੂੰ ਆਪਣੀ ਮੱਤ ਅਨੁਸਾਰ, ਮਨ ਅਨੁਸਾਰ ਵਰਤੋਂ ਕਰਦਾ ਹੈ, ਪ੍ਰਯੋਗ ਕਰਦਾ ਹੈ। ਜੇ ਤੂੰ ਗੁਰੂ ਦੀ ਮੱਤ ਲੈ ਕੇ ਇਹਨਾਂ ਨੂੰ ਵਰਤੇ ਤੇ ਫਿਰ ਤੂੰ ਕੀ ਕਰਨਾ ਹੈ? ਫਿਰ ਤੇਰੀ ਜਿਹੜੀ ਜਿਹਵਾ ਹੈ, ਇਹ ਦੁਨੀਆ ਦੀ ਉਸਤਤੀ, ਦੁਨੀਆ ਦੀ ਵਡਿਆਈ, ਦੁਨੀਆ ਦੀ ਨਿੰਦਿਆ, ਇਹ ਦੁਨਿਆਵੀ ਝੂਠ, ਲੋਭ, ਲਾਲਚ, ਇਹਦੇ ਤੋਂ ਪਾਸੇ ਹੋ ਕੇ ਕੇਵਲ ਪਰਮਾਤਮਾ ਦੇ ਗੁਣ ਗਾਵੇਗੀ। ਜੇ ਗੁਣ ਗਾਵੇਗੀ, ਪਰਮਾਤਮਾ ਦੇ ਹੀ ਗਾਵੇਗੀ। ਜੇ ਕਿਸੇ ਨੂੰ ਬੋਲੇਗੀ ਤੇ ਸ਼ੁਭ ਬਚਨ ਬੋਲੇਗੀ, ਕਿਉਂਕਿ ਸ਼ੁਭ ਬਚਨ ਨੇ ਜਿਹੜੇ ਇਹ ਅਕਾਲ ਪੁਰਖ ਦੀ ਬੋਲੀ ਹੈ। ਗੁਰੂ ਪਿਆਰਿਓ, ਗੁਰੂ ਸਾਹਿਬ ਕਹਿੰਦੇ ਭਾਖਿਆ ਭਾਉ, ਉਹਦੀ ਬੋਲੀ ਪਿਆਰ ਹੈ। ਜੇ ਜੀਭ ਤੋਂ, ਰਸਨਾ ਤੋਂ ਕੋਈ ਮਿੱਠਾ ਬੋਲ ਰਿਹਾ ਨਾ, ਅੱਜ ਦੇ ਸਮੇਂ ਦੇ ਵਿੱਚ ਸਮਝਿਓ ਗੁਰੂ ਦੀ ਕਿਰਪਾ ਹੈ। ਜਿਹਦੇ ਮਿੱਠੇ ਬਚਨ ਤੁਹਾਡੇ ਕੰਨਾਂ ਨੂੰ ਭਾ ਜਾਣ, ਸਮਝਿਓ ਗੁਰੂ ਦੀ ਕਿਰਪਾ ਹੈ। ਗੁਰੂ ਪਰਮਾਤਮਾ ਵਾਹਿਗੁਰੂ ਨੇ ਕਿਹਾ ਹੈ ਭਾਈ, ਉਹ ਅਕਾਲ ਪੁਰਖ ਦੀ ਤੁਹਾਨੂੰ ਤਾਂ ਹੀ ਸਮਝ ਆਏਗੀ ਜੇ ਉਹਦੀ ਤੇ ਤੁਹਾਡੀ ਬੋਲੀ ਇੱਕ ਹੋਏਗੀ। ਪੰਜਾਬੀ ਬੋਲਣ ਵਾਲਾ, ਪੰਜਾਬੀ ਸਮਝਣ ਵਾਲਾ ਬੰਦਾ ਤਾਂ ਹੀ ਸਮਝੇਗਾ ਜੇਕਰ ਅੱਗੋਂ ਕੋਈ ਪੰਜਾਬੀ ਬੋਲਣ ਵਾਲਾ ਟੱਕਰੇਗਾ। ਪੰਜਾਬੀ ਬੋਲਣ ਵਾਲੇ ਦੇ ਸਮਝਣ ਵਾਲੇ ਦੇ ਅੱਗੇ ਕੋਈ ਅੰਗਰੇਜ਼ੀ ਬੋਲਣੀ ਸ਼ੁਰੂ ਕਰ ਦੇਵੇ, ਉਹਨੂੰ ਸਮਝ ਨਹੀਂ ਆਏਗੀ। ਇਸੇ ਤਰ੍ਹਾਂ ਹੀ ਮੇਰੇ ਕਰਤੇ ਪੁਰਖ ਦੀ ਜਿਹੜੀ ਬੋਲੀ ਹੈ ਉਹ ਪਿਆਰ ਹੈ। ਇਸੇ ਕਰਕੇ ਦਸਵੇਂ ਪਿਤਾ ਨੇ ਕਿਹਾ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੋੜੀ ਭਾਈ ਉੱਥੇ ਬਣਦੀ ਹੈ ਜਿੱਥੇ ਮੱਤ ਮਿਲਦੀ ਹੋਵੇ, ਜਿੱਥੇ ਸੋਚ ਮਿਲਦੀ ਹੋਵੇ, ਜਿੱਥੇ ਬੋਲੀ ਮਿਲਦੀ ਹੋਵੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜਿਹਵਾ ਗੁਣ ਗੋਬਿੰਦ ਭਜੋ। ਇਹ ਜਿਹਵਾ ਤੁਹਾਨੂੰ ਦਿੱਤੀ ਹੈ ਅਕਾਲ ਪੁਰਖ ਦੀ ਉਸਤਤੀ ਕਰਨ ਵਾਸਤੇ, ਉਹਦੇ ਨਾਮ ਦੀ ਵਡਿਆਈ ਕਰਨ ਵਾਸਤੇ, ਉਹਦਾ ਜਸ ਕਰਨ ਵਾਸਤੇ, ਉਹਦੇ ਮਿੱਠੇ ਬੋਲ ਦੁਨੀਆ ਵਿੱਚ ਪ੍ਰਚਾਰਨ ਵਾਸਤੇ। ਤੇ ਜਿਹੜੇ ਕੰਨ ਦਿੱਤੇ ਨੇ ਗੁਰੂ ਪਿਆਰਿਓ, ਇਹ ਨਿੰਦਿਆ ਸੁਣਨ ਲਈ, ਗੰਦੇ ਗਾਣੇ ਸੁਣਨ ਲਈ ਨਹੀਂ, ਨਹੀਂ ਵਿਭਚਾਰੀ ਸ਼ਬਦ ਸੁਣਨ ਲਈ ਨਹੀਂ। ਬਾਣੀ ਦੇ ਵਿੱਚ ਜਦੋਂ ਸਤਿਗੁਰੂ ਜੀ ਕਹਿੰਦੇ ਨੇ ਰਾਮਕਲੀ ਰਾਗ ਦੇ ਅੰਦਰ ਆਨੰਦ ਸ਼ਬਦ ਦੇ ਅੰਦਰ, ਇਹ ਸਰਵਣੋ ਮੇਰਿਓ, ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ, ਸਰੀਰ ਲਾਏ। ਪਠਾਏ ਹੁੰਦਾ ਆਉਣਾ। ਐ ਮੇਰੇ ਕੰਨੋਂ ਯਾਦ ਰੱਖਿਓ, ਤੁਹਾਨੂੰ ਪ੍ਰਮਾਤਮਾ ਨੇ ਇਸ ਕਰਕੇ ਲਾਇਆ, ਦੁਨੀਆ 'ਚ ਹਮੇਸ਼ਾ ਸੱਚ ਸੁਣਨਾ ਹੈ। ਤੇ ਸੱਚ ਕੀ ਹੈ? ਉਹ ਕਰਤਾ ਪੁਰਖ। ਤੇ ਸੱਚ ਦੂਸਰਾ ਕੀ ਹੈ? ਜੋ ਦੁਨੀਆ ਵਿੱਚ ਉਹ ਅਕਾਲ ਪੁਰਖ ਨੇ ਜੋ ਸਚਾਈ ਪੈਦਾ ਕੀਤੀ ਹੈ, ਕੇਵਲ ਤੂੰ ਉਸੇ ਦੀ ਹੀ ਉਸਤਤੀ ਸੁਣਨੀ ਹੈ। ਨਿੰਦਿਆ ਦਾ ਰਸ ਤੇਰੇ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲੀ ਜਿਹੜੀ ਮਨੁੱਖ ਦੀ ਦੁਸ਼ਮਣ ਹੈ ਉਹ ਨਿੰਦਿਆ ਗੁਰੂ ਪਿਆਰਿਓ। ਗੁਰੂ ਸਾਹਿਬ ਨੇ ਇਸੇ ਕਰਕੇ ਬਾਣੀ ਅੰਦਰ ਜਦੋਂ ਸਭ ਤੋਂ ਪਹਿਲਾਂ ਕੋਈ ਛੱਡਣ ਨੂੰ ਕਿਹਾ ਨਾ, ਗੁਰੂ ਸਾਹਿਬ ਨੇ ਪਹਿਲੇ ਨੰਬਰ ਤੇ ਇਹਨੂੰ ਕਿਹਾ, ਪ੍ਰਥਮੈ ਛੋੜ ਪਰਾਈ ਨਿੰਦਾ, ਉਤਰ ਗਈ ਸਭ ਮਨ ਕੀ ਚਿੰਦਾ। ਸਭ ਤੋਂ ਪਹਿਲਾਂ ਜੇ ਤੂੰ ਸੱਚ ਦੇ ਰਾਹ ਤੇ ਤੁਰਨਾ, ਨਿੰਦਿਆ ਤਿਆਗ। ਜਦੋਂ ਤੂੰ ਨਿੰਦਿਆ ਤਿਆਗ ਦਿੱਤੀ ਤੇ ਤੇਰੇ ਮਨ ਦੀ ਜਿਹੜੀ ਦੂਸਰ ਭਾਵ ਹੈ ਨਾ, ਦਵੈਤ ਭਾਵ ਹੈ, ਈਰਖਾ ਭਾਵ ਹੈ, ਚਲਿਆ ਜਾਏਗਾ ਤੇ ਤੇਰੇ ਅੰਦਰ ਜਿਹੜੀ ਖੇਮਾ ਤੇ ਦਇਆ ਆਏਗੀ, ਫਿਰ ਉਹਦੇ ਨਾਲ ਧਰਮ ਆਉਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਕੰਨ ਹੈ ਨਾ, ਇਹ ਕੰਨਾਂ ਨੂੰ ਭਾਈ ਪ੍ਰਮਾਤਮਾ ਨੇ ਸੱਚ ਸੁਣਨ ਵਾਸਤੇ ਲਾਇਆ। ਇਹ ਸਰਵਣੋ ਮੇਰਿਓ ਸੱਚ ਸੁਣਨੇ ਨੂੰ ਪਠਾਏ, ਸੱਚ ਸੁਣਨ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸਨ। ਇਹ ਕੰਨ ਦਾ ਇਹ ਕੰਮ ਹੈ। ਗੁਰੂ ਸਾਹਿਬ ਕਹਿੰਦੇ ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ, ਕਹੋ ਨਾਨਕ ਸੁਣ ਰੇ ਮਨਾ, ਪਰਹਿ ਨ ਜਮ ਕੈ ਧਾਮ। ਸਤਿਗੁਰੂ ਕਹਿੰਦੇ ਐ ਮੇਰੇ ਮਨ, ਜੇ ਇਸ ਤਰ੍ਹਾਂ ਦੀ ਅਵਸਥਾ ਹੋ ਜਾਵੇ ਨਾ, ਜੀਵਾ ਕੇਵਲ ਜਿਹੜਾ ਹੈ ਉਹ ਸੱਚ ਉਚਾਰਨ ਕਰੇ, ਉਹ ਸੱਚ ਦੀ ਸਿਫਤ ਕਰੇ, ਕੰਨ ਕੇਵਲ ਸੱਚ ਸੁਣਨ, ਉਹ ਸੱਚ ਦੀ ਉਸਤਤ ਸੁਣਨ, ਨਿੰਦਿਆ ਨਾ ਸੁਣਨ, ਤੇ ਇਹੋ ਜਿਹਾ ਮਨੁੱਖ ਕਦੇ ਵੀ ਦੁੱਖਾਂ ਸੰਕਟਾਂ ਜਮਾਂ ਦੇ ਘਰ ਜਾਂ ਵਸ ਵਿੱਚ ਨਹੀਂ ਪੈਂਦਾ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਗੁਰੂ ਸਾਹਿਬ ਕਹਿੰਦੇ ਜਿਹੜੇ ਮਨੁੱਖ ਨੇ ਆਪਣੇ ਅੰਦਰੋਂ ਇਹ ਮਾਇਆ ਦੀ ਮਮਤਾ ਤਿਆਗ ਦਿੱਤੀ ਨਾ, ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਪਿਛਲੀ ਵਿਆਖਿਆ ਦੇ ਵਿੱਚ ਵੀ, ਜਿਹੜੀ ਵੀ ਚੀਜ਼ ਕਰਕੇ, ਜਿਹੜੇ ਵੀ ਕੰਮ ਕਰਕੇ, ਜਿਹੜੇ ਰਿਸ਼ਤੇ ਕਰਕੇ, ਜਿਹੜੇ ਕੰਮ ਕਰਕੇ ਪਰਮਾਤਮਾ ਵਿਸਰਦਾ, ਉਹ ਸਭ ਮਾਇਆ ਹੈ। ਗੁਰੂ ਸਾਹਿਬ ਕਹਿੰਦੇ ਜਿਹਨੇ ਮਾਇਆ ਤਿਆਗ ਦਿੱਤੀ ਨਾ, ਤੇ ਨਾਲ ਹੀ ਲੋਭ ਮੋਹ ਹੰਕਾਰ ਸਭ ਤਿਆਗ ਦਿੱਤੇ, ਕਹੋ ਨਾਨਕ ਆਪਣ ਤਰੈ ਔਰ ਨ ਲੇਤ ਉਧਾਰ। ਐਸੇ ਪੁਰਸ਼ ਆਪ ਤੇ ਤਰਦੇ ਹੀ ਨੇ ਜਿਹੜੇ ਮਾਇਆ ਦੇ ਵਸ ਵਿੱਚ ਨਹੀਂ ਪੈਂਦੇ, ਉਹ ਕਿਸੇ ਤਰ੍ਹਾਂ ਦੇ ਬੰਧਨਾਂ 'ਚ ਨਹੀਂ ਰਹਿੰਦੇ, ਤੇ ਉਹ ਸਮਝ ਲਓ ਇਹ ਭਵ ਸਾਗਰ ਤੋਂ ਤਰ ਜਾਂਦੇ ਨੇ। ਗੁਰੂ ਸਾਹਿਬ ਕਹਿੰਦੇ ਉਹ ਆਪ ਤੇ ਤਰੇ ਹੀ ਨੇ, ਪਰ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ, ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਜਿਵੇਂ ਇੱਕ ਚੰਦਨ ਜਿੱਥੇ ਲੱਗਿਆ ਹੁੰਦਾ ਤੇ ਉਹਦੇ ਆਸ-ਪਾਸ ਦੇ ਜਿਹੜੇ ਨਰਮ ਰੁੱਖ ਹੁੰਦੇ ਨੇ, ਮਸਾਮੀ ਰੁੱਖ ਹੁੰਦੇ ਨੇ, ਉਹਨਾਂ ਸਾਰਿਆਂ ਦੇ ਅੰਦਰੋਂ ਭਾਈ ਉਹ ਚੰਦਨ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਪਰ ਖੁਸ਼ਬੂ ਉਹਦੇ ਵਿੱਚ ਹੀ ਆਏਗੀ ਜਿਹੜਾ ਲਚਕੀਲਾ ਹੋਏਗਾ, ਮਸਾਮਦਾਰ ਹੋਏਗਾ।
ਜੇ ਬਾਂਸ ਵਰਗਾ ਹੋ ਕੇ ਆਕੜ ਕੇ ਭਾਵੇਂ ਚੰਦਨ ਦੇ ਨਾਸ ਵੀ ਨਾਲ ਵੀ ਘਸੜਦਾ ਰਵੇ ਨਾ, ਫਿਰ ਉਹ ਚੰਦਨ ਦੀ ਸੁਗੰਧ ਨਹੀਂ ਮਾਣ ਸਕਦਾ। ਕਬੀਰ ਸਾਹਿਬ ਫਿਰ ਇੱਕ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ, ਕਬੀਰ ਬਾਂਸ ਬਡਾਈ ਬੂਢਿਆ। ਸਾਧ ਭਾਖਾ ਵਿੱਚ ਬੂਢਿਆ ਸ਼ਬਦ ਡੁੱਬਿਆ ਨੂੰ ਕਹਿੰਦੇ ਨੇ। ਕਬੀਰ ਬਾਂਸ ਬਡਾਈ ਬੂਢਿਆ ਇਉਂ ਮਤ ਡੁੱਬਹੁ ਕੋਏ। ਜਿਵੇਂ ਬਾਂਸ ਆਪਦੀ ਵਡਿਆਈ ਆਪਦੀ ਆਕੜ ਵਿੱਚ ਵਿਅਰਥ ਜਾ ਵੜਿਆ ਨਾ, ਡੁੱਬ ਗਿਆ, ਕੋਈ ਇਸ ਤਰ੍ਹਾਂ ਨਾ ਡੁੱਬਿਓ, ਕਿਉਂਕਿ ਆਕੜ ਦੇ ਵਿੱਚ ਰਹਿ ਕੇ ਕੁਝ ਵੀ ਪ੍ਰਾਪਤ ਨਹੀਂ ਕੀਤਾ ਜਾਂਦਾ, ਹੰਕਾਰ 'ਚ ਰਹਿ ਕੇ ਕੁਝ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਕਬੀਰ ਸਾਹਿਬ ਫਿਰ ਚੰਦਨ ਦੀ ਉਦਾਹਰਨ ਦਿੰਦੇ ਨੇ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਉਹ ਚੰਦਨ ਦੇ ਨਾਲ ਘਸਰੀ ਵੀ ਜਾਂਦਾ, ਕੋਲੇ ਵੀ ਰਹਿੰਦਾ, ਪਰ ਉਹਦੇ ਵਿੱਚੋਂ ਸੁਗੰਧੀ ਨਹੀਂ ਆਉਂਦੀ। ਕਿਉਂ? ਕਿਉਂਕਿ ਉਹਦੇ ਵਿੱਚ ਨਿਮਰਤਾ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਜਿਹੜੇ ਪ੍ਰਾਣੀ ਨੇ ਆਪਦੀ ਸਾਰੀ ਮਮਤਾ ਤਿਆਗ ਤੇ ਹੰਕਾਰ ਤਿਆਗ ਦਿੱਤਾ, ਆਪਾ ਸਮਰਪਣ ਕਰ ਦਿੱਤਾ ਗੁਰੂ ਦੇ ਚਰਨਾਂ ਵਿੱਚ ਨਾ, ਉਹ ਪੁਰਸ਼ ਭਾਈ ਆਪਣੇ ਆਪ ਤੇ ਤਰਦਾ ਹੀ ਹੈ, ਆਪਣੀ ਸੰਗਤ ਕਰਨ ਵਾਲਿਆਂ ਨੂੰ, ਆਪਣੇ ਨਾਲ ਵਾਲਿਆਂ ਨੂੰ, ਪਰਿਵਾਰ ਵਾਲਿਆਂ ਨੂੰ ਵੀ ਉਧਾਰ ਦਿੰਦਾ ਹੈ, ਤਾਰ ਲੈਂਦਾ, ਬਚਾ ਲੈਂਦਾ ਹੈ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਇਹ ਭਾਈ ਜਿਹੜਾ ਜੱਗ ਤੂੰ ਦੇਖ ਰਿਹਾ ਨਾ, ਤੈਨੂੰ ਇੱਕ ਵਿਸ਼ੇਸ਼ ਕੰਮ ਵਾਸਤੇ ਮਨੁੱਖਾ ਜਨਮ ਮਿਲਿਆ, ਤੂੰ ਸੰਸਾਰ ਦੇ ਵਿੱਚ ਆਇਆ, ਸੰਸਾਰ ਦੇ ਵਿੱਚ ਤੂੰ ਕਿਸੇ ਵੀ ਰੂਪ ਵਿੱਚ, ਕਿਸੇ ਵੀ ਜੂਨੀ ਦੇ ਵਿੱਚ ਆਇਆ, ਤੂੰ ਇਸ ਸੰਸਾਰ ਦੇ ਵਿੱਚ ਆਉਣਾ, ਪਰ ਤੂੰ ਇਹ ਜਿਹੜਾ ਮਨੁੱਖਾ ਜਨਮ ਤੈਨੂੰ ਮਿਲਿਆ ਨਾ, ਇਹ ਬੜੇ ਭਾਗਾਂ ਨਾਲ ਮਿਲਿਆ। ਇਹ ਤੈਨੂੰ, ਇਹ ਤੇਰੀ ਅਵਸਰ, ਇਹ ਤੇਰੀ ਵਾਰ ਯਾਦ ਰੱਖੀ, ਤੇਰਾ ਇਹੋ ਹੀ ਮੌਕਾ ਹੈ, ਇਹੋ ਹੀ ਤੇਰੀ ਵਾਰੀ ਹੈ। ਘਟ ਭੀਤਰ ਤੂੰ ਦੇਖ ਮੁਰਾਰ, ਤੂੰ ਅੰਦਰ ਪਰਮਾਤਮਾ ਨੂੰ ਲੱਭ ਕੇ ਉਹਦੇ ਨਾਲ ਅਭੇਦ ਹੋਣਾ। ਇਸ ਕਰਕੇ ਤੈਨੂੰ ਇਹ ਜੀਵਨ ਮਿਲਿਆ। ਪਰ ਸੱਚ ਜਾਣੀ ਇਹ ਜਿਹੜਾ ਸੰਸਾਰ ਸਦਾ ਤੇਰੇ ਨਾਲ ਰਹਿਣ ਵਾਲਾ ਨਹੀਂ, ਸਦਾ ਨਿਭਣ ਵਾਲਾ ਨਹੀਂ, ਤੂੰ ਸਦਾ ਇੱਥੇ ਨਹੀਂ ਬੈਠ ਰੱਖਣ ਰਹਿਣਾ। ਜਿਵੇਂ ਅਸੀਂ ਰਾਤ ਨੂੰ ਸੌਂਦੇ ਹਾਂ ਤੇ ਇੱਕ ਸੁਪਨਾ ਆਉਂਦਾ ਹੈ, ਸੁਬਾਹ ਜਦੋਂ ਅੱਖ ਖੁੱਲ੍ਹਦੀ ਹੈ ਤੇ ਸੁਪਨਾ ਖਤਮ ਹੋ ਜਾਂਦਾ ਨਾ। ਗੁਰੂ ਸਾਹਿਬ ਕਹਿੰਦੇ ਭਾਈ ਐ ਸਮਝੀ ਇਹ ਤੇਰਾ ਜਿਹੜਾ ਜ਼ਿੰਦਗੀ ਇੱਕ ਸੁਪਨਾ ਹੈ। ਜਿਉਂ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਜਿਵੇਂ ਤੂੰ ਸੁਪਨਾ ਵੇਖਦਾ ਉਹਦੇ ਵਿੱਚ ਤੈਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ, ਤਰ੍ਹਾਂ ਤਰ੍ਹਾਂ ਦੇ ਪਦਾਰਥ ਮਿਲਦੇ ਨੇ, ਤਰ੍ਹਾਂ ਤਰ੍ਹਾਂ ਦੇ ਤੂੰ ਸੁੱਖ ਦੁੱਖ ਪ੍ਰਾਪਤ ਕਰਦਾ, ਐਂ ਹੀ ਇਹ ਜੀਵਨ ਦਾ ਸੁਪਨਾ ਹੈ। ਤੂੰ ਇਸ ਤਰ੍ਹਾਂ ਇਹ ਜੱਗ ਨੂੰ ਜਾਣ। ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਹ ਸਾਰਾ ਸੰਸਾਰ ਜਿਹੜਾ ਤੈਨੂੰ ਵਰਤੋਂ ਵਾਸਤੇ ਤੇਰੇ ਪੂਰਬ ਜਨਮ ਕੇ ਮਿਲੇ ਸੰਜੋਗੀ, ਤੇਰੇ ਧੀਆਂ ਪੁੱਤ ਮਾਂ ਪਿਓ ਸਾਰੇ ਪੂਰਬ ਜਨਮ ਦੇ ਤੈਨੂੰ ਸੰਜੋਗੀ ਮਿਲੇ ਨੇ। ਤੇਰੇ ਜੋ ਪਿੱਛੇ ਕਰਮ ਦੇ ਤੂੰ ਕਰਕੇ ਆਇਆ ਪਿਛਲੇ ਜਨਮ ਦੇ ਵਿੱਚ, ਉਹਦਾ ਤੂੰ ਫਲ ਲੈ ਰਿਹਾ। ਜਿਹੜੇ ਅੱਜ ਗੁਰੂ ਪਿਆਰਿਓ ਸੁੱਖ ਆਨੰਦ ਭੋਗ ਰਹੇ ਨੇ, ਪਿਛਲੇ ਕਰਮਾਂ ਕਰਕੇ ਭੋਗ ਰਹੇ ਨੇ, ਤੇ ਜੇ ਉਹਨਾਂ ਸੁੱਖਾਂ ਕਰਮਾਂ ਨੂੰ ਭੋਗਦਿਆਂ ਵੀ ਕਰਤਾਰ ਚੇਤੇ ਰਹੇ ਤੇ ਅੱਗੇ ਮੁਕਤ ਹੋ ਸਕਦੇ ਨੇ।
ਗੁਰੂ ਪਿਆਰੋ, ਗੁਰੂ ਕਿਰਪਾ ਕਰੇ ਅਸੀਂ ਸਾਰੇ ਗੁਰੂ ਸਾਹਿਬ ਜੀ ਦੇ ਪਾਵਨ ਬਚਨ ਨੂੰ, ਉਪਦੇਸ਼ ਨੂੰ ਕਮਾ ਸਕੀਏ। ਗੁਰੂ ਸਾਹਿਬ ਕਹਿੰਦੇ ਭਾਈ ਫਿਰ ਜਿਹੜੇ ਇਹ ਮਨੁੱਖ ਨੇ ਨਾ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ, ਜਿਹੜਾ ਇਹ ਸੰਸਾਰ ਹੈ ਇਹ ਸਾਰਾ ਸੁਪਨੇ ਦੀ ਨਿਆਈ ਹੈ। ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਭਾਈ ਇੱਥੇ ਕੁਝ ਵੀ ਤੇਰੇ ਨਾਲ ਜਾਣ ਵਾਲਾ ਨਹੀਂ ਹੈ, ਕੇਵਲ ਇੱਕ ਭਗਵਾਨ ਵਾਹਿਗੁਰੂ ਉਹ ਸੱਚ ਹੈ। ਉਹ ਪਹਿਲਾਂ ਵੀ ਸੱਚ ਸੀ, ਅੱਜ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੱਚ ਰਹੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ। ਪਰ ਭਾਈ ਕਹਿੰਦੇ ਇਹ ਸੰਸਾਰ ਐਸਾ ਹੈ, ਤੁਸੀਂ ਜਿਹੜੇ ਵੀ ਪਾਸੇ ਨਿਗਾਹ ਮਾਰੋਗੇ ਨਾ, ਦਿਨ ਤੇ ਰਾਤ ਹਰ ਮਨੁੱਖ ਇੱਕ ਕੰਮ ਵਿੱਚ ਹੀ ਲੱਗਿਆ ਹੋਇਆ ਹੈ। ਉਹ ਕਿਹੜੀ? ਉਹ ਮਾਇਆ ਕਰਕੇ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਦਾਸ ਨੇ ਬੇਨਤੀ ਕੀਤੀ ਆਪਦੇ ਚਰਨਾਂ 'ਚ ਕਿ ਮਾਇਆ ਧਨ ਵੀ ਹੈ, ਮਾਇਆ ਨਾਮ ਵੀ ਹੈ, ਮਾਇਆ ਸ਼ੋਹਰਤ ਵੀ ਹੈ, ਮਾਇਆ ਧੀਆਂ ਪੁੱਤਰ ਵੀ ਨੇ, ਰਿਸ਼ਤੇ ਵੀ ਨੇ। ਗੁਰੂ ਸਾਹਿਬ ਕਹਿੰਦੇ ਰੋਜ਼ ਮਨੁੱਖ ਇਹ ਮਾਇਆ ਦੇ ਕਾਰਨ ਡੋਲਦਾ ਹੈ, ਈਮਾਨ ਤੋਂ ਡੋਲਦਾ ਹੈ, ਦੀਨ ਤੋਂ ਡੋਲਦਾ ਹੈ, ਧਰਮ ਤੋਂ ਡੋਲ ਜਾਂਦਾ ਹੈ। ਦਿਨ ਰਾਤ ਇਹ ਮਾਇਆ ਦੇ ਕਾਰਨ ਮਨੁੱਖ ਪਤਾ ਨਹੀਂ ਕਿੰਨੇ ਕਿੰਨੇ ਕੁ ਵਾਰੀ ਆਪਣੇ ਅਸਲੇ ਤੋਂ ਡਿੱਗਦਾ ਹੈ। ਦਿਨ ਰਾਤ ਕੇਵਲ ਮਾਇਆ ਇਕੱਠੀ ਕਰਨ ਵਾਲੇ ਪਾਸੇ ਭਟਕਦਾ ਫਿਰਦਾ ਹੈ, ਡੋਲਦਾ ਰਹਿੰਦਾ ਹੈ। ਕੋਟਣ ਮੈਂ ਨਾਨਕ ਕੋ ਨਾਰਾਇਣ ਜੇ ਜੀਤ। ਸਤਿਗੁਰੂ ਜੀ ਕਹਿੰਦੇ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਵਾਂਝਾ ਭਾਈ, ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ ਹੈ। ਕਰੋੜਾਂ ਬੰਦਿਆਂ ਚੋਂ ਅਜਿਹਾ ਹੀ ਕੋਈ ਬੰਦਾ ਵਿਰਲਾ ਹੁੰਦਾ ਹੈ ਜਿਹੜਾ ਇਹ ਮਾਇਆ ਤੋਂ ਬਚ ਕੇ, ਜਿਹਦੀ ਬਿਰਤੀ ਤੇ ਸੁਰਤੀ ਕੇਵਲ ਪ੍ਰਮਾਤਮਾ ਦੇ ਚਰਨਾਂ ਵਿੱਚ, ਉਹ ਨਾਰਾਇਣ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਜਿਵੇਂ ਮੀਂਹ ਪੈਂਦੇ ਵਿੱਚ ਅਸੀਂ ਦੇਖਦੇ ਹਾਂ ਨਾ, ਮੀਂਹ ਦੀ ਪਾਣੀ ਦੇ ਵਿੱਚ ਉੱਪਰੋਂ ਮੀਂਹ ਦੀ ਹੋਰ ਵੱਡੀ ਕੋਈ ਬੂੰਦ ਡਿੱਗਦੀ ਹੈ ਤੇ ਉੱਥੇ ਇੱਕ ਬੁਲਬੁਲਾ ਪੈਦਾ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਉਹ ਪਾਣੀ ਦਾ ਬੁਲਬੁਲਾ ਟੁੱਟ ਜਾਂਦਾ ਹੈ, ਕਿਸੇ ਨੂੰ ਪਤਾ ਨਹੀਂ ਲੱਗਦਾ ਉਹ ਪਾਣੀ ਕਿੱਧਰ ਗਿਆ, ਉਹ ਹਵਾ ਕਿੱਧਰ ਗਈ। ਐਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਭਾਈ ਜਿਵੇਂ ਉਹ ਇੱਕ ਬੁਲਬੁਲਾ ਹੁੰਦਾ ਪਾਣੀ ਦਾ, ਮੀਂਹ ਦੇ ਪਾਣੀ ਦਾ ਬੁਲਬੁਲਾ ਹੈ, ਉਹ ਬੁਲਬੁਲਾ ਬਣਿਆ, ਜਦੋਂ ਖਤਮ ਹੋ ਗਿਆ ਪਾਣੀ ਪਾਣੀ ਵਿੱਚ ਤੇ ਹਵਾ ਹਵਾ ਵਿੱਚ ਮਿਲ ਗਈ, ਕਿਸੇ ਉਹਦੀ ਹੋਂਦ ਨਹੀਂ ਰਹਿੰਦੀ, ਕੋਈ ਨਹੀਂ ਦੱਸ ਸਕਦਾ ਉਹ ਬੁਲਬੁਲਾ ਕਿਹੜਾ ਸੀ ਤੇ ਪਾਣੀ ਕਿਹੜਾ ਸੀ। ਐਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਭਾਈ ਇਹ ਸੰਸਾਰ ਦੇ ਵਿੱਚ ਬਹੁਤ ਬੰਦੇ ਬੁਲਬੁਲਿਆਂ ਵਾਂਗੂ ਪੈਦਾ ਹੋ ਰਹੇ ਨੇ ਤੇ ਖਤਮ ਹੋ ਰਹੇ ਨੇ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਐਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਪੈਦਾ ਤੇ ਨਾਸ ਹੋ ਰਹੇ ਹਨ।
ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤਾ। ਗੁਰੂ ਸਾਹਿਬ ਕਹਿੰਦੇ ਭਾਈ ਐਸੋ ਜਿਹੀ ਅਵਸਥਾ ਵੇਖ ਕੇ ਕਦੇ ਵੀ ਮਨ ਡੋਲਾਉਣਾ ਨਹੀਂ ਕਰਨਾ। ਕਿਉਂ? ਕਿਉਂਕਿ ਆਵਣ ਜਾਣ ਇੱਕ ਹੁਕਮ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਦੁਨੀਆ ਦਾ ਇੱਕ ਧਰਮ ਬਣਾਇਆ ਪ੍ਰਮਾਤਮਾ ਨੇ। ਜੋ ਉਪਜਿਓ ਸੋ ਬਿਨਸੈ ਹੈ। ਅੱਜ ਆਏ ਹਾਂ ਤੇ ਕੱਲ੍ਹ ਜਾਣਾ ਵੀ ਹੈ, ਤਿਆਰ ਰਹੋ। ਜੇ ਕੋਈ ਨਾਲ ਸੰਗੀ ਸਾਥੀ ਤੁਰ ਗਿਆ, ਇਹ ਦੁਨੀਆ ਦੇ ਇਹ ਰੰਗਮੰਚ ਤੇ ਆ ਕੇ ਭਾਈ ਕੋਈ ਆਪਦਾ ਰੋਲ ਛੇਤੀ ਖਤਮ ਕਰਕੇ ਚਲਾ ਜਾਂਦਾ ਹੈ। ਕਿਸੇ ਦਾ ਰੋਲ ਜਿਹਨੂੰ ਅਸੀਂ ਹੀਰੋ ਕਹਿੰਦੇ ਹਾਂ, ਉਹ ਫਿਲਮ ਦੇ ਅੰਤ ਤੱਕ ਹੁੰਦਾ, ਉਹ ਵੱਡੀ ਅਵਸਥਾ ਚਲਾ ਜਾਂਦਾ ਹੈ। ਪਰ ਹੈ ਸਾਰੇ ਅਸੀਂ ਪਾਤਰ। ਗੁਰੂ ਚਰਨਾਂ 'ਚ ਅਰਦਾਸ ਕਰੀਏ, ਜੋ ਜੋ ਸਾਨੂੰ ਰੋਲ ਮਿਲਿਆ ਹੈ ਨਾ, ਉਹ ਰੋਲ ਅਸੀਂ ਗੁਰੂ ਕਿਰਪਾ ਨਾਲ ਵਧੀਆ ਨਿਭਾ ਸਕੀਏ। ਗੁਰੂ ਸਾਹਿਬ ਕਹਿੰਦੇ ਭਾਈ ਬਸ ਜੱਗ ਸਾਰਾ ਐਂ ਹੀ ਹੈ ਜਿਵੇਂ ਪਾਣੀ ਦਾ ਬੁਲਬੁਲਾ ਪੈਦਾ ਹੋਇਆ ਤੇ ਖਤਮ ਹੋ ਗਿਆ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਇਸ ਕਰਕੇ ਤੂੰ ਚਿੰਤਾ ਨਹੀਂ ਕਰਨੀ, ਕੇਵਲ ਭਗਵਾਨ ਨੂੰ ਯਾਦ ਰੱਖਣਾ ਹੈ, ਪ੍ਰਮਾਤਮਾ ਨੂੰ ਯਾਦ ਰੱਖਣਾ ਹੈ, ਤਾਂ ਕਿ ਤੂੰ ਉਸ ਬੁਲਬੁਲੇ ਦੇ ਪਾਣੀ ਵਾਂਗੂ ਆਪਣੇ ਉਸ ਮੂਲ ਪਾਣੀ ਵਿੱਚ ਸਮਾ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਗੁਰੂ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ। ਗੁਰੂ ਸਾਹਿਬ ਆਪ ਜੀ ਦੀ ਸੇਵਾ ਸਫਲੀ ਕਰੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।